ਇਹਦੇ ਲਈ ਵੀਰੇ ਬੋਲਾ ਹੋਊਗਾ ਚੌਥੇ ਦਿਨ ਵੀਹ ਦੇ ਇੱਟੇ ਪੇਟੇ।
ਚੌਥੇ ਦਿਨ ਵੀਹ ਕਿਲੋ ਬੌਲੀ ਹਾਜ਼ਰ, ਨਾਲ ਆਇਰ ਸ਼ਹਿਰ ਦੀ ਬੱਛੀ ਆ, ਨਾਲ ਇਹਦੇ ਆਇਰ ਸ਼ਹਿਰ ਦੀ ਬੱਛੀ ਆ ਗਈ।
ਹਾਂਜੀ, ਐਰ ਸ਼ਹਿਰ ਦੀ ਬੱਚੀ।
ਲੇਵਾ ਐਨ ਰਹੂਗਾ ਠੋਸ।
ਕਹਿਣ ਨੂੰ ਤਾਂ ਆਪਾਂ ਭਲੂਣ ਵੀ ਕਹਿ ਦਈਏ, ਪਰ ਨਾ ਹੈ ਦੂਜਾ ਸੂਆ ਵੀਰੇ, ਛੇ ਦੰਦ ਹੈ ਵੀਰੇ।
ਦੰਦੋਂ ਕਿਵੇਂ ਕਰਨੇ ਇਹ?
ਇਹ ਬੱਚੀ ਨੇ ਵੀ ਤੀਹ ਤੋਂ ਪਲੱਸ ਚੱਲਣਾ ਯਾਰ।
ਤਾਂ ਸਟੇਟ ਆ ਗਈ ਫੁੱਲ ਤੀਹ ਤੋਂ ਬਾਹਰੇ,
ਹਾਂਜੀ, ਤੀਹ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਸ਼ਾਈਨਿੰਗ ਫੁੱਲ ਆ ਗਈ। ਲੈ ਸੱਜਣੋ, ਮਾਡਲ ਟਾਊਨ ਨੰਬਰ ਇੱਕ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਕਰਨ ਕੋਲੋਂ ਚਾਰ ਵੈੜਾਂ ਦਿਖਾ ਦਾਂਗੇ, ਤਿੰਨ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ, ਚਾਰ ਦੰਦ ਤੇ ਛੇ ਦੰਦ ਰਹਿਣ ਵਾਲੀਆਂ ਨੇ। ਬੌਲਾ ਇਹ ਮੰਨ ਲਓ ਬਾਈ ਕਹਿੰਦਾ ਵੀਹ ਤੋਂ ਬਾਹਰੇ ਹਾਜ਼ਰ ਬੌਲਾ ਹੈ। ਇੱਕ ਨੰਬਰ ਤੇ ਚਾਰ ਦੰਦ ਬੱਛੀ ਦਿਖਾ ਦਾਂਗੇ ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਤੇ ਜਿਹੜਾ ਰੇਟ ਆ, ਰੇਟ ਇਹ ਸੱਜਣ ਦਾ ਵੀਡੀਓ ਦੇ ਵਿੱਚ ਹੀ ਹੁੰਦਾ ਤੇ ਰੇਟ ਹੁੰਦਾ ਮੰਨ ਲਓ ਬਿਲਕੁਲ ਜਾਇਜ਼ ਆ। ਆ ਜਾ ਕਰਨੀ ਫਿਰ। ਹੋਰ ਕਿਵੇਂ ਆ?
ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ, ਚੜ੍ਹਦੀ ਕਲਾ, ਕਿਰਪਾ ਬਾਬੇ ਨਾਨਕ ਦੀ।
ਚੜ੍ਹਦੀ ਕਲਾ। ਆ ਨੰਬਰ ਬੋਲ ਦੇ ਤੇਰਾ।
ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ, ਪਿੰਡ ਮਾਡਲ ਟਾਊਨ ਨੰਬਰ ਇੱਕ ਸ਼ੇਰੋ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਤੇ ਜ਼ਿਲ੍ਹਾ ਸੰਗਰੂਰ ਹੈ ਨਾ।
ਹਾਂਜੀ,
ਆ ਰੇਲ ਦੇ ਡੱਬੇ ਜਿੱਡੀ ਦੀ ਕੀ ਗੱਲਬਾਤ ਆ ਜਿਹੜੀ ਇੱਕ ਨੰਬਰ ਤੇ ਆ।
ਆ ਭਲੂਣ ਬੱਚੀ ਹੈ, ਚਾਰ ਦੰਦ ਹੈ ਵੀਰੇ, ਭਲੂਣ ਜਮਾ ਚਾਰ।
ਪਹਿਲਣ ਬੱਚਾ ਕੀ ਆ ਗਿਆ ਨਾਲ ਬੱਛੀ।
ਇਹਦੇ ਨਾਲ ਬੱਚੀ ਹੈ ਵੀਰੇ, ਬੱਚੀ।
ਤੇ ਬਾਕੀ ਮੰਨ ਲਓ ਇੱਥੇ ਤੋਂ ਆਰਡਰ ਚੈੱਕ ਕਰ ਲਿਓ ਤੇ ਨਾਲ ਬੱਛੀ ਵੀ ਬਹੁਤ ਕੁਆਲਿਟੀ ਦੀ ਆ ਗਈ ਹੋਈ ਸਾਈਡ ਨੂੰ, ਤੇ ਨਾਲ ਆ ਗਈ ਬੱਛੀ।
ਆਰਡਰ ਦੀ ਕੁਆਲਿਟੀ ਦੇਖ ਲਈ, ਸਾਰਾ ਰਿਕਾਰਡ ਦੇਵਾਂਗੇ ਬੱਚੀ ਦਾ ਤੇ ਗਾਈ ਦਾ।
ਤੇ ਸੂਆ ਕਿੰਨੇ ਦੰਦ ਹੈ?
ਅੱਜ ਚੌਥਾ ਦਿਨ ਹੈ ਵੀਰੇ,
ਚਾਰ ਦੰਦ ਨਾਲ ਬੱਛੀ, ਚੌਥਾ ਦਿਨ ਸੂਈ ਨੂੰ। ਕਿੰਨੀ ਬੋਲੀ
ਬਾਈ ਤੇਈ ਕਿਲੋ ਤੋਂ ਸਟਾਰਟਿੰਗ ਹੈ ਬੱਚੀ ਦੀ।
ਸਟਾਰਟ?
ਹਾਂਜੀ ਹਾਂ, ਚਬਾਉਣ ਵਾਲਾ ਵੀਰੇ, ਚਬਾਉਣ ਵਾਲਾ ਜਮਾ ਤਸੱਲੀ, ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ।
ਕਹਿਣ ਵਾਲਾ ਕਿ ਚਬਾਉਣ ਵਾਲਾ? ਤਸੱਲੀ ਵਾਲਾ। ਤੋਰ ਖੋਲ ਕੇ ਫਿਰ। ਤੇ ਬਾਕੀ ਮੰਨ ਲਓ ਨਾ ਇੱਥੋਂ ਤੁਰਦੀ ਜੱਜਮੈਂਟ ਕਰ ਲਿਓ। ਦੰਦਾਂ 'ਚ ਆ ਗਈ ਚੌਗੀ, ਉੱਤੋਂ ਆ ਗਈ ਬਿਲਕੁਲ ਸਟ੍ਰੇਟ, ਤੇ ਕੱਦ ਇਹਦਾ ਆ ਗਿਆ ਫੁੱਲ ਵੱਡਾ ਤੇ ਲੇਵਾ ਆ ਗਿਆ ਬਿਲਕੁਲ ਕਹਿ ਲਈ ਆਰਡਰ ਆ ਗਿਆ ਨਾਲ ਲੱਗਮਾ।
ਵੱਡੀ ਬੁੱਢੀ ਤਾਂ ਬਹੁਤ ਹੈ ਯਾਰ ਵੀਰੇ, ਜੇ ਚਾਰ ਦੰਦ ਹੈ, ਕਿਸੇ ਪਾਸੇ ਬੱਚੀ ਹੱਥ ਨਹੀਂ ਧਰਾਉਂਦੀ। ਬਰੀਡ ਦੇਖ ਲੈ, ਆਰਡਰ ਦੀ ਕੁਆਲਿਟੀ ਆ ਲੈ ਦੇਖ ਲਈ,
ਤੇ ਇੱਥੇ ਰੋਕ ਨਹੀਂ ਕਰਨਾ। ਬਾਈ ਕਿਲੋ ਬੌਲੀ ਬਾਈ ਕਹਿੰਦਾ ਇਹਦੇ ਕੋਲ ਹਾਜ਼ਰ ਆ ਗਈ, ਚਾਰ ਦੰਦ ਬੱਛੀ ਕੋਲ, ਫੁੱਲ ਡਬਲ ਆ ਗਈ, ਪੰਜਾਬ ਸ਼ਿੰਗਾਰ ਜਿੱਡੀ ਆ ਨਾ।
ਕੱਦ ਦੇ ਲੈ ਬੱਚੀ ਦਾ ਕਿੱਡਾ ਵੱਡਾ, ਪੰਜਾਬ ਸ਼ਿੰਗਾਰ ਜੱਗੀ ਵੀਰੇ।
ਕਮਾਲ ਆ, ਇੱਥੋਂ ਕਮਾਲ ਆ। ਹੱਥੀ ਚਵਾਈ ਤੇ ਕਿ ਮਸ਼ੀਨੀ ਤੇ ਆ?
ਦੋਨੇ ਵੀਰੇ, ਆਪਾਂ ਮਸ਼ੀਨ ਤੇ ਵੀ ਚੋਂਦੇ ਹਾਂ, ਹੱਥ ਤੇ ਵੀ ਚੋਂਦੇ ਹਾਂ, ਡਬਲ ਛੇੜੀ।
ਡਬਲ ਸ਼ੇਡਾ। ਠੀਕ ਆ ਗੱਲ, ਕਮਾਲ ਆ, ਕਮਾਲ ਆ। ਇੱਥੋਂ ਕਿਰਾ ਹੋਰ ਕਮਾਲ ਆ ਤੇਰੇ ਵਾਲੇ ਪਾਸੇ, ਇੱਥੋਂ ਘੁਮਾ ਕੇ ਲੈ ਚੱਲੀ। ਅੱਜ ਬਾਈ ਕਿਲੋ ਹਾਜ਼ਰ ਹੈ,
ਬਾਈ ਤੇਈ ਕਿਲੋ ਤੋਂ ਸਟਾਰਟਿੰਗ ਹੈ ਬੱਚੀ ਦੀ। ਬੱਚੀ ਨੇ ਪੀਕ ਲੈਵਲ ਤੇ ਤੀਹ ਤੋਂ ਪਲੱਸ ਪਾਉਣਾ। ਐਡੀ ਵੱਡੀ ਐਡੀ ਵੱਡੀ ਬੱਚੀ ਨੂੰ, ਬਰੀਡ ਵਾਲੀ ਨੂੰ ਕੋਈ ਤੀਹ ਜ਼ਿਆਦਾ ਨਹੀਂ ਹੈਗਾ।
ਤੀਹ ਤੋਂ ਬਾਹਰੇ ਪਾ ਦੂਗੀ। ਠੀਕ ਹੈ ਗੱਲ। ਤੇ ਆਰਡਰ ਤੇ ਨਸ਼ਾ ਕਰ ਸਕਦੇ ਹੋ। ਜੇ ਇੱਕ ਥਣ ਲੱਗਿਆ ਕੱਲਾ ਕੱਲਾ ਐਨ ਲੱਗਿਆ ਪੂਰੀ ਬਿੱਥੀ ਤੇ, ਬਾਈ ਤੋਂ ਤੇਈ ਕਿਲੋ ਬੌਲਾ ਬਾਈ ਕਹਿੰਦਾ ਚੌਥੇ ਦਿਨ ਨਾ ਤੁਹਾਨੂੰ ਅੱਜ ਚਵਾ ਕੇ ਦੇ ਦਾਂਗੇ ਤੇ ਚਾਰ ਦੰਦ ਤੁਹਾਨੂੰ ਇਹਦੇ ਚੈੱਕ ਕਰਾ ਦਾਂਗੇ, ਤਸੱਲੀ ਕਰਾ ਦਾਂਗੇ ਤੇ ਨਾਲ ਇਹਦੇ ਦੇ ਦਾਂਗੇ ਤੁਹਾਨੂੰ ਮੰਨ ਲਓ ਬੱਛੀ।
ਚਵਾ ਕੇ ਦੇ ਦਾਂਗੇ ਵੀਰੇ, ਤਸੱਲੀ ਤਸੱਲੀ।
ਤੀਹ ਦੇ ਲਗਭਗ ਚਵਾ ਦੂਗੀ ਬਾਈ ਕਹਿੰਦਾ।
ਆ ਫੇਸ ਦੀ ਕੁਆਲਿਟੀ ਦੇਖੀ ਬੱਚੀ ਦੀ,
ਤਾਜੀ ਫੜੀ ਪੂਛ ਮਾੜੀ ਜੀ, ਪੂਛ ਫੜ ਕੇ ਮਾੜੀ ਇੱਧਰ ਨੂੰ ਕਰ ਦੇ।
ਆ ਲੈ ਆਰਡਰ ਦੇਖੀ ਬੱਚੀ ਦਾ।
ਲੇਵਾ ਇਹ ਮੰਨ ਲਾ ਬਿਲਕੁਲ ਨਾਲ ਲੱਗਮਾ ਜਾ ਗਿਆ ਨਾ,
ਮੇਨ ਚੀਜ਼ਾਂ ਇਹੀ ਨੇ ਵੀਰੇ, ਬਰੀਡ 'ਚ ਇਹੀ ਚੀਜ਼ਾਂ ਹੁੰਦੀਆਂ ਨੇ।
ਟੁੱਟਮਾ ਨਹੀਂ ਹੈਗਾ ਕਿਸੇ ਪੱਖ ਤੋਂ।
ਆਰਡਰ ਦੀ ਹੋਵੇ, ਲੈਗ ਸਕੋਰ ਹੋਵੇ, ਲੱਤਾਂ ਦੀ ਦੇਖ, ਸਾਰੇ ਪਾਸੇ ਕਿਸੇ ਪਾਸੇ ਹੱਥ ਨਹੀਂ ਧਰਾਉਂਦੀ, ਜਮਾ ਜਮਾ ਪੂਰਾ ਠੋਸ ਹੈ।
ਠੀਕ ਹੈ ਗੱਲ, ਪੂਰੀ ਮਜ਼ਬੂਤ ਆ ਗਈ ਹੈ ਨਾ, ਤੇ ਉੱਤੋਂ ਉੱਤੋਂ ਬਿਲਕੁਲ ਸਟ੍ਰੇਟ ਆ ਗਈ।
ਜਿਹੜੀ ਮੇਨ ਮੇਨ ਚੀਜ਼ਾਂ ਨੇ ਸਾਰੀਆਂ ਪੂਰੀਆਂ ਨੇ ਬੱਚੀ 'ਚ, ਕਿਸੇ ਪਾਸੇ ਹੱਥ ਨਹੀਂ ਧਰਾਉਂਦੀ ਬੱਚੀ।
ਠੀਕ ਹੈ ਗੱਲ। ਪੈਸੇ ਕਿੰਨੇ ਲਵਾਂਗੇ ਇਹਦੇ?
ਇਹ ਬੱਚੀ ਆਪਾਂ ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ।
ਇੱਕ ਪੈਂਤੀ ਦੀ, ਬਾਈ ਤੋਂ ਤੇਈ ਕਿਲੋ ਅੱਜ ਚਵਾ ਦਿਆਂਗੇ।
ਹਾਂਜੀ ਹਾਂਜੀ, ਜਮਾ ਤਵਾ ਦਾਂਗੇ ਵੀਰੇ ਤਿਆਰ, ਜੋ ਪੀਕ ਲੈਵਲ ਤੋਂ ਤੀਹ ਤੋਂ ਪਲੱਸ ਪਾਉਣਾ, ਤੀਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਠੀਕ ਹੈ ਗੱਲ। ਤੇ ਆਈ ਦੀ ਕੀ ਗੱਲਬਾਤ ਆ ਦੋ ਨੰਬਰ ਵਾਲੀ ਦੀ?
ਇਹ ਗੱਬਣ ਹੈ ਵੀਰੇ, ਦੂਜਾ ਸੂਆ।
ਇਹ ਗੱਬਣ। ਕਿੰਨਾ ਦੁੱਧ ਪਾਇਆ ਪਹਿਲਾਂ ਨੇ?
ਜਾਂ ਹਾਂਜੀ, ਇਹਨੇ ਪਹਿਲੇ ਨੇ ਪਾਇਆ ਵੀਰੇ ਸਤਾਈ ਅਠਾਈ ਕਿਲੋ।
ਸਤਾਈ ਅਠਾਈ। ਦੰਦੋ ਕਿਵੇਂ ਆ?
ਹਾਂਜੀ, ਦੰਦੋਂ ਵੀਰੇ ਛੇ ਦੰਦ ਹੈ ਜੀ।
ਛੇ ਦੰਦ ਆ ਲੈ ਆ ਲੈ ਆ ਦੰਦੋ ਆ ਗਈ ਬਾਈ ਕਹਿੰਦਾ ਛੇ ਦੰਦ ਤੇ ਲੇਵਾ ਬੜਾ ਕਮਾਲ ਦਾ ਨਾ।
ਲੈ ਮੇਨ ਚੀਜ਼ਾਂ ਹੀ ਵੀਰੇ ਆਰਡਰ ਦੀਆਂ ਨੇ।
ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ ਤੇ ਨਸਾਂ ਆਰਡਰ ਤੇ ਆ ਗਈਆਂ ਪੂਰੀਆਂ ਫੁੱਲ ਤੇ ਲੇਵਾ ਆ ਗਿਆ ਬਿਲਕੁਲ ਠੋਸ।
ਬਰੀਡ ਬਰੀਡ 'ਚ ਕੋਈ ਕਮੀ ਨਹੀਂ, ਸਾਰੀਆਂ ਆਪਣੇ ਬਰੀਡ ਵਾਲੇ ਬੱਚੇ ਨੇ।
ਕਿੰਨੇ ਦਿਨ ਕੱਢਦੀ ਆ ਕਰਨੇ ਇਹ?
ਦਿਨ ਤਾਂ ਵੀਰੇ ਇਹਦੇ ਕੱਲ ਪੂਰੇ ਨੇ, ਕੱਲ ਨੂੰ ਦਿਨ ਪੂਰੇ ਨੇ।
ਕੱਲ ਨੂੰ।
ਬਾਕੀ ਪਹਿਲਾਂ ਨਾ ਸਤਾਈ ਅਠਾਈ ਕਿਲੋ, ਬਾਕੀ ਕਰਮਾਂ ਵਾਲੀ ਠੰਡੀ ਸੀਲ ਪੂਰੀ ਹੈ।
ਪਹਿਲਾਂ ਨੇ ਕਿੰਨਾ ਦਿੱਤਾ? ਸਤਾਈ ਤੋਂ ਅਠਾਈ ਕੇਜੀ। ਇਹ ਇੱਧਰ ਇੱਧਰਲੇ ਬੰਨੇ ਘੁਮਾ ਕੇ ਰੋਕ ਲਾ, ਇੱਥੇ ਆ ਲੰਬੀ ਰੋਕ ਲਈ, ਘੁਮਾ ਲਾ ਘੁਮਾ ਲਾ। ਇਹ ਹੱਥੀ ਚ ਪਾਈ ਦਾ ਕਿ ਮਸ਼ੀਨੀ ਤੇ ਆ?
ਦੋਨੇ ਪਾਸੇ ਵੇ ਅਗਲਾ ਮਸ਼ੀਨ ਤੇ ਵੀ ਹੱਥ ਤੇ ਵੀ, ਕੋਈ ਵਹਿਮ ਨਹੀਂ, ਜਿਹੜੇ ਮਰਜ਼ੀ ਪਾਸੇ ਬਹਿ ਕੇ ਜਿਵੇਂ ਮਰਜ਼ੀ ਚੋਲਾ।
ਡਬਲ। ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ। ਇਹ ਇੱਥੋਂ ਇੱਥੋਂ ਕਰ ਸਕਦੇ।
ਬਰੀਡ ਇਹ ਇੱਥੋਂ ਦਾ ਬਰੀਡ ਦਾ ਪਤਾ ਲੱਗਦਾ।
ਤੇ ਇਹ ਆਪਣਾ ਗੱਬਣ ਪਤਾ ਕਿਹੜੇ ਸੀਮਨ ਤੋਂ ਹੈ?
ਇਹ ਵੀ ਸਾਰਾ ਕੁਝ ਦੱਸ ਦਾਂਗੇ ਵੀਰੇ ਜਿਹੜਾ ਬੰਦਾ ਲਊਗਾ, ਜਮਾ ਰਿਕਾਰਡ ਦੇਵਾਂਗੇ ਬੱਚੀ ਦਾ।
A to Z ਆ ਜਿਹੜਾ ਸੱਜਣ ਬਾਈ ਕਹਿੰਦਾ ਖਰੀਦਦਾਰ ਬਣੂਗਾ, A to Z data ਦੇ ਦਿਆਂਗੇ। ਇੱਥੇ ਤੇ ਇਹਦਾ ਆਰਡਰ ਕਰ ਸਕਦੇ ਹੋ। ਜਾਂ ਇੱਕ ਇਹ ਆ ਗਈ ਮੰਨ ਲਓ ਗੱਬਣ, ਪਹਿਲਣ ਦਾ ਆ ਗਿਆ ਮਿਲਕ ਰਿਕਾਰਡ ਚੌਵੀ ਕਿਲੋ ਦਾ।
ਜਿਵੇਂ ਪੀਡੀਐਫ ਕੇ ਪੀਡੀਐਫ ਮੇਲੇ 'ਚ ਗਾਈਆਂ ਦਾ,
ਕਮਾਲ ਆ ਬਾਈ ਇੱਥੋਂ, ਕਮਾਲ ਆ ਕਮਾਲ ਆ ਕਮਾਲ ਆ। ਤੇ ਸਟੇਟ ਆ ਗਈ ਫੁੱਲ ਤੀਹ ਤੋਂ ਬਾਹਰੇ,
ਇਹ ਬੱਚੀ ਨੇ ਵੀ ਤੀਹ ਤੋਂ ਪਲੱਸ ਚੱਲਣਾ ਯਾਰ। ਹਾਂਜੀ, ਤੀਹ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ, ਫੁੱਲ ਫੁੱਲ ਵੀਰੇ ਵੱਡੀ ਹੈ, ਕੋਈ ਛੋਟੀ ਮੰਨ ਕੇ ਨਾ ਲਵੇ।
ਸ਼ਾਈਨਿੰਗ ਫੁੱਲ ਆ ਗਈ ਹੈ ਨਾ, ਸ਼ਾਈਨਿੰਗ ਫੁੱਲ ਤੇ ਥਣ ਹੱਥੀ ਚਬਾਈ ਵਾਲਾ ਲੱਗਿਆ।
ਹਾਂਜੀ ਹਾਂ, ਕੋਈ ਛੋਟੀ ਮੰਨ ਕੇ ਨਾ ਆਵੇ, ਪੂਰੀ ਵੱਡੀ ਹੈ।
ਦੰਦੋ ਕਿਵੇਂ ਆ ਇਹ?
ਦੰਦੋਂ ਵੀਰੇ ਛੇ ਦੰਦ ਹੈ।
ਛਿੱਗੀ ਪਿਓਰ ਆ, ਦੰਦੋ ਰਹੂਗੀ ਛੇ ਦੰਦ ਤੇ ਲੇਵਾ ਤੇ ਮੰਨ ਲਓ ਨਾਲ ਲੱਗਮਾ ਰੱਖੂ, ਫਿਕਸ ਹਵਾਨਾ ਬਿਲਕੁਲ।
ਹਾਂਜੀ ਹਾਂਜੀ, ਜਮਾ ਆਪਾਂ ਵੀਰੇ ਬਰੀਡ ਤੇ ਕੰਮ, ਜਿਹੜੇ ਬੰਦੇ ਨੇ ਬਰੀਡ ਤੇ ਕੰਮ ਕਰਨਾ ਨਾ, ਆਰਡਰ ਜਮਾ ਫਿਕਸ ਹੋਣਾ ਚਾਹੀਦਾ
ਹਾਂਜੀ, ਇਹ ਇੱਥੋਂ ਕਰ ਸਕਦੇ ਹੋ ਚੈੱਕ ਨਾ, ਬਾਡੀ ਤੋਂ ਲਾ ਕੇ ਆਰਡਰ ਤੋਂ ਲਾ ਕੇ ਕਰੀ ਸਾਈਡ ਨੂੰ ਕਰੀ ਥੋੜੀ ਜੀ, ਕਰਦੇ ਕਰਦੇ ਸਾਈਡ ਨੂੰ ਕਰਦੇ।
ਜਮਾ ਜਮਾ।
ਇਹ ਇੱਕ ਵਾਰੀ ਨਾ ਇੱਥੋਂ ਕਰ ਸਕਦੇ ਹੋ ਨਸਾਂ ਨੁਸਾਂ ਚੈੱਕ।
ਆਹ ਦੇ ਨਾੜਾਂ ਦੇ ਬੱਚੀ ਦੇ ਕਿਵੇਂ ਚਮਕਦੇ ਨੇ
ਤੇ ਬਾਕੀ ਥਣ ਦਾ ਸਾਈਜ਼ ਬੜਾ ਕਮਾਲ ਦਾ ਰੱਖਦੀ ਹੈ, ਹੱਥੀ ਚਬਾਈ ਵਾਲਾ ਥਣ ਲੱਗਿਆ। ਤੇ ਗਾਂ ਵਾਲੇ ਬੰਨੇ ਵੀ ਆਰਡਰ ਫੁੱਲ ਆ ਗਿਆ ਤੇ ਪਛਾਂ ਵਾਲੇ ਬੰਨੇ ਵੀ ਆਰਡਰ ਪੂਰਾ ਫੁੱਲ ਹੀ ਆ ਗਿਆ।
ਜਮਾ ਵੀਰੇ, ਗਿੱਠ ਗਿੱਠ ਦਾ ਆਰਡਰ ਹੈ, ਗਿੱਠ ਗਿੱਠ ਦਾ।
ਇਹਨੇ ਹਾਂਜੀ
ਇਹ ਇਹ ਆਰਡਰ ਨੂੰ ਕਦੇ ਮਟੈਟਸ ਨਹੀਂ ਹੁੰਦੀ।
ਪੈਸੇ ਕਿੰਨੇ ਲਵਾਂ ਕਰਨੇ ਦੇ?
ਇਹ ਬੱਚੀ ਆਪਾਂ ਦੇ ਦਾਂਗੇ ਵੀਰੇ ਇੱਕ ਤੀਹ ਦੀ, ਤੀਹ ਹਜ਼ਾਰ ਰੁਪਏ ਦੀ।
ਇੱਕ ਲੱਖ ਤੇ ਇਹਦਾ ਇੱਕ ਇੱਕ ਨੰਬਰ ਵਾਲੀ ਦਾ ਕਿੰਨਾ?
ਇਹਦਾ ਇੱਕ ਪੈਂਤੀ ਵੀਰੇ। ਹਾਂਜੀ ਹਾਂ, ਲੋਕ ਕਹਿ ਦਿੰਦੇ ਨੇ ਪੈਸੇ, ਪਰ ਬਰੀਡ ਹੈ ਵੀਰੇ, ਬਰੀਡ ਦੇ ਰੁਪਏ ਮੰਗੇ ਜਾਂਦੇ ਨੇ।
ਦੋਨਾਂ ਚੋਂ ਕਿੰਨਾ ਛੱਡ ਦਾਂਗੇ ਜੋੜੇ ਚੋਂ? ਅਗਰ ਲਾਈਨ ਨਾਲ ਨੂੰ ਇਧਰਲੇ ਬੰਨੇ।
ਆਪਾਂ ਨੂੰ ਪਤਾ ਵੀ ਐਡੀ ਐਡੀ ਬੱਚੀਆਂ ਤਿਆਰ ਕਰਨੇ ਸਵਾ ਸਵਾ ਲੱਖ ਖਾ ਜਾਂਦੀਆਂ ਨੇ।
ਠੀਕ ਹੈ ਗੱਲ। ਇਹ ਇਹ ਤਾਂ ਹਾਂਜੀ
ਇਹਦੇ ਨਾਲ ਵੀ ਬੱਚੀ, ਉਹਦੇ ਵੀ ਸੈਕਸਡ ਹੀ ਲੱਗਿਆ ਹੋਇਆ, ਆਪਾਂ ਸਾਰਾ ਕੁਝ ਦੱਸ ਦਾਂਗੇ ਅਗਲੇ ਨੂੰ।
ਸੈਕਸਡ ਲੱਗਿਆ ਇਹਦੇ। ਠੀਕ ਹੈ ਗੱਲ। ਇਹਦੇ ਸੀਮਨ ਵੀ ਸੈਕਸਡ ਆ ਗਿਆ।
ਹਾਂਜੀ ਹਾਂਜੀ ਹਾਂ,
ਤੇ ਦੋਨਾਂ ਚੋਂ ਕਿੰਨੇ ਛੱਡ ਦਿਆਂਗੇ ਜੋੜੇ ਚੋਂ?
ਜੋੜੇ 'ਚ ਵੀਰੇ ਪੰਜ ਹਜ਼ਾਰ ਮਾਫੀ ਕਰ ਦਾਂਗੇ, ਚਾਹੇ ਤਾਂ ਪੰਜ ਹਜ਼ਾਰ ਮਾਫੀ ਕਰਾ ਲੂਗਾ, ਚਾਹੇ ਸੌ ਕਿਲੋਮੀਟਰ ਤੱਕ ਦੀ ਪਹੁੰਚ ਕਰਾ ਲੂਗਾ।
ਪੰਜ ਮਾਫੀ ਕਰ ਹਾਂਜੀ
ਪਹੁੰਚ ਤਾਂ ਕਰਾਂਗੇ ਵੀਰੇ ਜੇ ਜਿਹੜਾ ਰੇਟ ਮੰਗਿਆ ਉਹ ਰੇਟ ਤੇ ਸੌਦੇ ਹੋਣਗੇ, ਜਾਂ ਤਾਂ ਕੋਈ ਪਹੁੰਚ ਕਰਾ ਲੂ ਜਾਂ ਮਾਨਤਾਨ ਕਰਾ ਲੂਗਾ।
ਠੀਕ ਹੈ ਗੱਲ। ਜਾ ਵਿੱਚੋਂ ਮਾਨਤਾਨ ਕਰਾ ਲੂ ਹਨਾ ਇਹ।
ਬੱਚੇ 'ਚ ਕਿਸੇ ਪਾਸੇ ਬੱਚਿਆਂ ਦੀ ਕਮੀ ਨਹੀਂ ਹੈਗੀ।
ਹਾਂਜੀ
ਆਪਾਂ ਐ ਨਹੀਂ ਹੈਗਾ ਵੀ ਇਕੱਠਾ ਕਰ ਲਿਆ ਮਾਲ, ਵੀਹ ਪੱਚੀ ਇਕੱਠੀਆਂ ਕਰ ਲਏ, ਪਰ ਆਪਾਂ ਗਿਣਵੇਂ ਚੁਣਵੇਂ ਨਾਗੇ ਹੁੰਦੇ ਨੇ, ਹੋਣਗੇ ਬਰੀਡ ਵਾਲੇ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ। ਇਹ ਆ ਗਈ ਤਾਜੀ ਸੂਈ ਤੇ ਇਹ ਆ ਗਈ ਗੱਬਣ ਸੈਕਸਡ ਸੀਮਨ ਤੋਂ ਨਾ।
ਗੱਬਣ ਹਾਂਜੀ ਹਾਂ, ਇਹਦੀ ਵੀ ਯਾਰ ਉਹ ਤਿਆਰੀ ਪੂਰੀ ਹੈ ਕਰਮ ਵਾਲੀ ਦੀ, ਬੱਚਾ ਧਰਦੇ ਹੁਣ ਧਰਦੇ ਦੋ ਘੰਟੇ ਨੂੰ, ਪਰ ਅਜੇ ਕੋਈ ਉਹ ਨਹੀਂ ਹੈਗਾ, ਹੂੰ ਕਮੀ ਕੋਈ ਨਹੀਂ ਹੈਗੀ।
ਤੇ ਆ ਹਾਂਜੀ ਠੀਕ ਹੈ ਗੱਲ। ਕੱਚੀ ਵਾਲਾ ਸੀਨ ਨਹੀਂ ਹੈਗਾ।
ਨਾ ਨਾ ਅਜੇ ਕੋਈ ਉਹ ਨਹੀਂ ਹੈਗਾ,
ਤੇ ਇਹਦੀ ਕੀ ਡਿਟੇਲ ਆ ਤਿੰਨ ਨੰਬਰ ਵਾਲੀ ਦੀ?
ਇਹ ਵੀ ਵੀਰੇ ਦੂਜਾ ਸੂਆ।
ਤਾਜੀ ਸੂਈ?
ਹਾਂਜੀ ਹਾਂ, ਇਹਨੂੰ ਅੱਜ ਚੌਥਾ ਦਿਨ ਹੈ।
ਆਰਡਰ ਇਹਦਾ ਵੀ ਜਮੀ ਫਿਕਸ ਆ ਨਾ, ਫਾੜੀ ਵਾਲਾ,
ਆਰਡਰ ਉਹੀ ਗੱਲ ਹੈ ਵੀਰੇ, ਆਰਡਰ ਹੋਣਾ ਚਾਹੀਦਾ ਮੇਨ
ਤੇ ਕੱਦ ਇਹਦਾ ਵੀ ਚੰਗਾ।
ਜਮਾ ਵੀਰੇ। ਇਹਦੇ ਨਾਲ ਵੀ ਬੱਚੀ ਹੈ, ਇਹਦੇ ਨਾਲ ਐਰ ਸ਼ਹਿਰ ਦੀ ਬੱਚੀ ਹੈ।
ਓਕੇ, ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਇੱਕ ਨੰਬਰ
ਕੱਢ ਲੈ ਕੱਢ ਲੈ ਇਹਨੂੰ ਕੱਢ ਲੈ। ਚਵਾਈ ਦੀ ਰਹੂਗੀ ਸੌ ਦੀ ਸੌ, ਕਿਉਂਕਿ ਆਰਡਰ ਕੁਆਲਿਟੀ ਦੱਸਦੀ ਆ।
ਚਵਾਈ ਆਪਾਂ ਵੀਰੇ ਸਾਰੀ ਪਾਸੇ ਤਸੱਲੀ ਕਰਕੇ ਲੈਂਦੇ ਆ ਵੀਰੇ।
ਕਿੰਨਾ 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 ਦੁੱਧ ਆ ਇਹਦੇ ਕੋਲ?
ਇਹਦੇ ਲਈ ਵੀਰੇ ਬੋਲਾ ਹੋਊਗਾ ਚੌਥੇ ਦਿਨ ਵੀਹ ਦੇ ਇੱਟੇ ਪੇਟੇ।
ਚੌਥੇ ਦਿਨ ਵੀਹ ਕਿਲੋ ਬੌਲੀ ਹਾਜ਼ਰ, ਨਾਲ ਆਇਰ ਸ਼ਹਿਰ ਦੀ ਬੱਛੀ ਆ, ਨਾਲ ਇਹਦੇ ਆਇਰ ਸ਼ਹਿਰ ਦੀ ਬੱਛੀ ਆ ਗਈ।
ਹਾਂ, ਐਰ ਸ਼ਹਿਰ ਦੀ ਬੱਚੀ
ਲੇਵਾ ਐਨ ਰਹੂਗਾ ਠੋਸ।
ਕਹਿਣ ਨੂੰ ਤਾਂ ਆਪਾਂ ਭਲੂਣ ਵੀ ਕਹਿ ਦਈਏ, ਪਰ ਨਾ ਹੈ ਦੂਜਾ ਸੂਆ ਵੀਰੇ।
ਦੰਦੋਂ ਕਿਵੇਂ ਕਰਨੇ ਇਹ?
ਛੇ ਦੰਦ ਹੈ ਵੀਰੇ।
ਦੰਦੋਂ ਛਿੱਗੀ। ਘੁਮਾ ਦੇ ਕੇਰਾਂ ਇਹਨੂੰ।
ਹਾਂਜੀ ਹਾਂਜੀ,
ਆਰਡਰ ਇਹ ਮੰਨ ਲਓ ਐਨ ਫਾੜੀ ਵਾਲਾ ਲੇਵਾ ਰਹਿਣ ਵਾਲਾ। ਬਾਕੀ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ।
ਬੋਦੀ ਵਾਲੀਆਂ ਬੱਚੀਆਂ ਨੇ ਵੀਰੇ, ਬਰੀਡ ਸਾਰੀਆਂ ਜੀ ਫੁੱਲ ਹੈ, ਕੋਈ ਮੋਟੇ ਚੰਮ ਦੀ ਬੱਚੀ ਨਹੀਂ ਹੈਗੀ।
ਘੁਮਾ ਲਾ ਬਈ ਇੱਥੋਂ, ਕਮਾਲਾ ਕਮਾਲਾ ਕਮਾਲਾ। ਮੇਨ ਫੋਕਸ ਨਾ ਮੈਂ ਤੁਹਾਨੂੰ ਆਰਡਰ ਤੇ ਮਾਰ ਕੇ ਦਿਖਾਊਂਗਾ, ਉਦੋਂ ਬਾਅਦ ਸਾਰੀ ਬੱਛੀ ਚੈੱਕ ਕਰਾ ਦੂੰਗਾ। ਲਿਆ ਕਰਨ ਉਰਲੇ ਬੰਨੇ, ਨਾਲ ਇਹਦੇ ਵੀ ਬੱਛੀ ਛੇ ਦੰਦ ਆ ਗਈ, ਵੀਹ ਕਿਲੋ ਬੌਲਾ, ਚਾਰਾਂ ਪੰਜਾਂ ਦਿਨਾਂ ਦਾ ਹੋ ਗਿਆ ਬਾਈ ਕਹਿੰਦਾ ਸੂਆ, ਤੇ ਨੰਬਰ ਇਹਦਾ ਰਹੂਗਾ ਤੀਜਾ ਆ ਵੀਡੀਓ 'ਚ ਰਹੂਗਾ ਤੀਜਾ ਨੰਬਰ।
ਇਹਦੇ ਨਾਲ ਬੱਚੀ ਹੈ, ਛੇ ਦੰਦ ਹੈ, ਚੌਥਾ ਦਿਨ ਦਾ ਵੀਰੇ, ਅੱਜ ਚਾਰ ਦਿਨਾਂ ਦਾ ਸੂਆ ਹੈ। ਨੰਬਰ ਤੀਜਾ ਸੂਆ ਦੂਜਾ।
ਪੈਸੇ ਕਰਨ
ਇਹ ਬੱਚੀ ਆਪਾਂ ਦੇ ਦਾਂਗੇ ਵੀਰੇ ਇੱਕ ਲੱਖ ਦਸ ਹਜ਼ਾਰ ਰੁਪਏ ਦੀ,
ਆ ਪੂਛ ਫੜੀ ਮਾੜੀ ਜੀ, ਇੱਕ ਲੱਖ ਤੇ ਦਸ ਹਜ਼ਾਰ ਦੀ ਦੇ ਦਿਆਂਗੇ।
ਦਸ ਹਜ਼ਾਰ ਰੁਪਏ ਦੀ।
ਪੂਛ ਫੜਦਾ ਮਾੜਾ ਜਿਹਾ, ਆਰਡਰ ਕਰ ਦੇ
ਆ ਆਰਡਰ ਦੇਖ ਵੀਰੇ, ਮੇਨ ਚੀਜ਼ਾਂ ਹੀ ਇਹੀ ਹੁੰਦੀਆਂ ਨੇ। ਜਿਵੇਂ ਮੇਲੇ ਵਾਲੇ ਚੈੱਕ ਨਹੀਂ ਕਰਦੇ ਹੁੰਦੇ ਕੱਲੀ ਕੱਲੀ ਚੀਜ਼, ਪੰਜਾਹ ਨੰਬਰ ਤਾਂ ਵੀਰੇ ਆਰਡਰ ਦੇ ਹੀ ਲੱਗਦੇ ਹੁੰਦੇ ਨੇ।
ਇਹ। ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਹਾਂ, ਨਾਰਾਂ ਦੋਨੇ ਪਾਸੇ ਬੱਚੀ ਦੇ ਚਮਕਦੀਆਂ ਨੇ।
ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ। ਸਿਰਾ ਕੁਆਲਿਟੀ ਦੀ ਆ ਗਈਆਂ। ਹੁਣ ਤੱਕ ਤੁਹਾਨੂੰ ਮੈਂ ਤਿੰਨ ਬੈੜਾਂ ਦਿਖਾਤੀਆਂ,
ਬਰੀਡ ਲੈ ਲਓ ਵੀਰੇ, ਬਰੀਡ ਹੋਣੀ ਚਾਹੀਦੀ ਹੈ।
ਤੇ ਆਹ ਚਾਰ ਨੰਬਰ ਵਾਲੀ ਵੀ ਸੂਈ ਹੋਈ ਆ।
ਇਹ ਵੀ ਸੂਈ ਹੋਈ ਹੈ ਵੀਰੇ, ਇਹਦੇ ਨਾਲ ਬੱਚਾ ਵੀਰੇ, ਇਹਦੇ ਨਾਲ ਮੇਲ ਕਾਫ ਆ ਗਈ।
ਇਹਦੇ ਨਾਲ ਬੱਚਾ ਕੀ ਆ? ਇਹਦੇ ਨਾਲ ਮੇਲ ਕਾਫ ਆ। ਅੱਲੇ ਆ ਬਾਹਰਲੇ ਬੰਨੇ। ਇਹਦਾ ਸੂਆ
ਇਹਦਾ ਸੂਆ ਦੂਜਾ ਵੀਰੇ।
ਦੂਜਾ ਸੂਆ।
ਹਾਂਜੀ ਹਾਂਜੀ, ਇਹਨੂੰ ਵੀਰੇ ਅੱਜ ਛੇਵਾਂ ਦਿਨ ਹੈ।
ਇਹ ਕਿੰਨੇ ਦਿਨ ਦੀ ਸੂਈ ਆ? ਛੇ ਦਿਨ ਦੀ ਸੂਈ, ਨਾਲ ਮੇਲ ਕਾਫ।
ਹਾਂ ਹਾਂਜੀ ਹਾਂਜੀ, ਇਹਦੇ ਥੱਲੇ ਵੀਰੇ ਹੋਊਗਾ ਤੇਈ ਬਾਈ ਤੇਈ ਕਿਲੋ, ਬਾਈ ਤੇਈ ਕਿਲੋ।
ਕਿੰਨਾ ਬੋਲਾ ਹਾਜ਼ਰ? ਬਾਈ ਤੋਂ ਤੇਈ ਕਿਲੋ ਹਾਜ਼ਰ।
ਹਾਂਜੀ ਹਾਂਜੀ,
ਤੇ ਬਾਕੀ ਆਰਡਰ ਕਰ ਸਕਦੇ ਹੋ ਚੈੱਕ। ਲੇਵਾ ਇਹਦਾ ਵੀ ਠੋਸ ਰਹੂਗਾ, ਨਸਾਂ ਵਾਲਾ ਲੇਵਾ ਰਹੂਗਾ। ਕਮਾ ਲਾ ਬਾਈ ਇੱਥੋਂ, ਥਾਣੇ ਨੂੰ ਵੀ ਹੱਥੀ ਚਵਾਈ ਵਾਲਾ ਲੱਗਿਆ। ਇਹ ਲੈ ਚੱਲ ਕਰਨ ਕਮਾ ਕੇ ਇੱਥੋਂ, ਕਮਾ ਲਾ ਕਮਾ ਲੈ।
ਬੱਚੀ ਚਮਕ ਦੇਖ, ਬਰੀਕੀਆਂ ਬੱਚੀ ਦੀ।
ਕਿੰਨਾ ਇਹਦੇ ਕੋਲ ਹੁਣ?
ਇਹਦੇ ਥੱਲੇ ਬਾਈ ਤੇਈ ਕਿਲੋ ਪਲੂਣ ਦਾ ਇਹਦਾ ਪੱਚੀ ਕਿਲੋ ਦੁੱਧ ਪਾਇਆ ਹੋਇਆ ਵੀਰੇ।
ਬਾਈ ਤੋਂ ਤੇਈ ਕਿਲੋ ਹਾਜ਼ਰ। ਦੂਜਾ ਸੂਆ, ਦੰਦੋ ਛਿੱਗੀ।
ਹਾਂਜੀ ਹਾਂਜੀ,
ਪਹਿਲਾਂ ਨੇ ਕਿੰਨਾ ਚਵਾ ਪੀਕ ਲੈਵਲ ਤੇ?
ਇਹਨੇ ਪੱਚੀ ਛੱਬੀ ਪੱਚੀ ਛੱਬੀ ਪੱਚੀ ਛੱਬੀ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੈ ਯਾਰ।
ਪੱਚੀ ਤੋਂ ਛੱਬੀ। ਪੈਸੇ ਕਰਨ ਕਿੰਨੇ?
ਇਹ ਬੱਚੀ ਦੇ ਦਾਂਗੇ ਆਪਾਂ ਇੱਕ ਦਸ ਦੀ, ਦਸ ਹਜ਼ਾਰ ਰੁਪਏ ਦੀ।
ਇੱਕ ਲੱਖ ਤੇ ਇੱਕ ਦਸ ਦਸ ਵਾਲੀਆਂ ਚੋਂ ਕਿੰਨੇ ਛੱਡਾਂਗੇ ਜੋੜੇ ਚ ਦੋਵਾਂ ਚੋਂ?
ਜੋੜੇ 'ਚ ਹੀ ਪੰਜ ਛੱਡ ਦਾਂਗੇ ਵੀਰੇ ਇਹਨਾਂ।
ਇਹ ਵੀ ਇੱਕ ਦਸ ਦੀ ਤੇ ਇਹ ਵੀ ਇੱਕ ਦਸ ਦੀ।
ਹਾਂਜੀ ਹਾਂ, ਇਹ ਜਿਹੜੇ ਤੀਜਾ ਨੰਬਰ ਤੇ ਚੌਥਾ ਨੰਬਰ ਹੈ, ਇਹਨਾਂ ਨੂੰ ਪੱਚੀ ਪੱਚੀ ਤੋਂ ਪਲੱਸ ਦੁੱਧ ਪਾਉਣਾ, ਪੱਚੀ ਪੱਚੀ ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਹਾਂਜੀ, ਪੱਚੀ ਪੱਚੀ ਪੰਜਾਹ।
ਪੰਜਾਹ ਜੀ
ਹਾਂ ਬਾਈ ਕਹਿੰਦਾ ਕੋਈ ਐਦਾਂ ਦੀਆਂ ਬੈੜਾਂ ਦਿਖਾ ਹਨਾ, ਸਿਰਾ ਚੀਜ਼ ਹੀ ਆ।
ਦਿਖਾ ਆਰਡਰ ਦੇਖ ਬੱਚਿਆਂ ਦੇ।
ਤੇ ਇਹ ਬਾਈ ਕਹਿੰਦਾ ਪੰਜਾਹ ਕਿੱਲੋ ਪਾ ਦੇਣਗੀਆਂ ਦੋਨੇ, ਚੰਗਾ ਬੋਲਾ ਹਾਜ਼ਰ ਆ ਲਗਭਗ।
ਪਾਉਣਗੀਆਂ ਤਾਂ ਵੀਰੇ ਪੰਜਾਹ ਤੋਂ ਪਚਵੰਜਾ ਦੇ ਵਿੱਚ ਪਾਉਣਗੀਆਂ, ਪੰਜਾਹ ਕਿਲੋ ਮੰਨ ਕੇ ਜਿਹੜਾ ਮਰਜ਼ੀ ਵੀਰ ਲੈ ਲੇ।
ਤੇ ਇਹਨਾਂ ਦਾ ਬਣ ਗਿਆ ਦੋ ਲੱਖ ਤੇ ਵੀਹ ਹਜ਼ਾਰ ਜੋੜੇ ਦਾ, ਦੋ ਲੱਖ ਤੇ ਪੰਦਰਾਂ ਦਾ ਹੋ ਜਾਣਾ ਜੇ ਕਿਸੇ ਸੱਜਣ ਨੇ ਤਿੰਨੇ ਲੈਣੀਆਂ ਤਾਂ ਉਦਾਂ ਦਾ ਮਾਨਤਾਨ ਆ, ਜੇ ਕਿਸੇ ਭਰਾ ਨੇ ਚਾਰੇ ਲੈਣੀਆਂ ਨੇ ਤਾਂ ਕਰਨ ਜੋ ਮਰਜ਼ੀ ਕਹੀ ਜਾਵੇ, ਅੰਮ੍ਰਿਤਸਰ ਦੀ ਪਹੁੰਚ ਕਰਾ ਦਿਆਂਗੇ ਬਾਈ।
ਵੀਹ ਹਜ਼ਾਰ ਰੁਪਏ ਹੋ ਜਾਣਾ ਜੀ। ਕਰ ਦਿਆਂਗੇ ਵੀਰੇ, ਚਾਰ ਦਿਨ ਕਰ ਸਤਾਨਵੇਂ ਸੱਤ ਸੌ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ।
ਬੋਲ ਕਰਨ ਨੰਬਰ ਤੇਰਾ। ਹਾਂ, ਸਤਾਨਵੇਂ ਸੱਤ ਨੜਿਨਵੇਂ ਉਨਤਾਲੀ ਜ਼ੀਰੋ ਸਤੱਤਰ। ਚਾਰੇ ਮੰਨ ਲਓ ਤੁਹਾਨੂੰ
ਵੱਡੀਆਂ ਬੱਚੀਆਂ ਨੇ ਵੀਰੇ, ਛੋਟੀਆਂ ਬੱਚੀਆਂ ਨਹੀਂ ਹੈਗੀਆਂ, ਵੱਡੀਆਂ ਮੰਨ ਕੇ ਆਇਓ ਜਿਹੜਾ ਮਰਜ਼ੀ ਵੀਰ ਹਨਾ, ਕੋਈ ਛੋਟੀ ਨਹੀਂ ਹੈਗੀ।
ਆ ਤੋ ਤੋਹਫੇ ਪੀਸ ਦਿਖਾ ਦੇ ਬਾਈ ਕੋਲੇ।
ਆਰਡਰ ਤੋਹਫੇ ਜਮਾ, ਆਪਾਂ ਉਹੀ ਕਹਿਤਾ ਵੀ ਥੋੜਾ ਕੰਮ ਕਰ ਲਾਂਗੇ ਪਰ ਚੀਜ਼ ਹੋਣੀ ਚਾਹੀਦੀ ਹੈ, ਬਰੀਡ ਹੋਣੀ ਚਾਹੀਦੀ, ਬਰੀਡ।
ਠੀਕ ਹੈ ਗੱਲ। ਚੀਜ਼ਾਂ ਬਾਈ ਕੋਲ ਤੁਹਾਨੂੰ ਮੰਨ ਲਓ ਅਸਲ ਦਿਖਾਤੀਆਂ ਪੂਰੀਆਂ। ਜੇ ਕੋਈ ਭਰਾ ਚਾਰੇ ਲੈਂਦਾ ਤਾਂ ਪਹੁੰਚ ਹੋ ਜੂ ਅੰਮ੍ਰਿਤਸਰ ਦੀ, ਜੇ ਕੋਈ ਸੱਜਣ ਜੋੜਾ ਜੋੜਾ ਲੈਂਦਾ ਤਾਂ ਜੋੜੇ 'ਚ ਪੰਜ ਹਜ਼ਾਰ ਦਾ ਕੰਸੈਸ਼ਨ ਹੋ ਜੂਗਾ। ਨੰਬਰ ਸਕਰੀਨ ਤੇ ਚੱਲਦਾ, ਮਾਡਲ ਟਾਊਨ ਨੰਬਰ ਇੱਕ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਧੰਨਵਾਦ ਜੀ।